ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਪੰਜਾਬੀ ਕਿਚਨ ਵਲੌਗ ਤੇ। ਹੋਰ ਸੁਣਾਓ ਜੀ, ਕਿਵੇਂ ਹੋ ਤੁਸੀਂ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ ਜੀ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ। ਇਹ ਮੈਂ ਲਾ ਰਹੀ ਸੀ ਜੀ ਸਾਗ ਨੂੰ ਤੜਕਾ। ਘਿਓ ਪਾ ਲਿਆ ਸੀ ਥੋੜ੍ਹਾ ਜਿਹਾ, ਲਸਣ ਪਾ ਲਿਆ ਤੇ ਨਾਲ ਪਿਆਜ਼ ਪਾ ਲਾਂਗੇ। ਲਸਣ ਤੇ ਪਿਆਜ਼ ਦਾ ਤੜਕਾ ਲਾਵਾਂਗੇ। ਇੱਧਰ ਧਰਿਆ ਹੋਇਆ ਜੀ ਦੁੱਧ ਉਬਾਲੀ ਆਉਣ ਲਈ ਤੇ ਇਹ ਮੈਂ ਆਟਾ ਗੁੰਨ੍ਹ ਕੇ ਰੱਖ ਲਿਆ। ਸਾਗ ਆਪਾਂ ਬਣਾਇਆ ਨਹੀਂ ਹੈਗਾ ਜੀ, ਸਾਗ ਆਇਆ ਹੈਗਾ ਪਿੰਡੋਂ, ਪੇਕੇ ਪਿੰਡ ਤੋਂ। ਇਹਨੂੰ ਆਪਾਂ ਤੜਕਾ ਲਾ ਲੈਂਦੇ ਹਾਂ। ਬਣਿਆ ਬਣਾਇਆ ਸਾਗ ਆ ਗਿਆ ਜੀ ਅੱਜ ਆਪਣੇ ਕੋਲ। ਹੁਣ ਤਾਂ ਬਸ ਇੱਕ ਵਾਰੀ ਜਦੋਂ ਬਣ ਜੂਗਾ ਜੀ ਸਾਗ, ਹੋਰ ਜਾ ਰਿਹਾ, ਰੁੱਤ ਜਾ ਰਹੀ ਹੈ ਸਾਗ ਦੀ ਹੁਣ ਤਾਂ। ਪਰ ਜਾਂਦਾ ਜਾਂਦਾ ਇਹ ਸਵਾਦ ਵੱਧ ਬਣਨ ਲੱਗ ਜਾਂਦਾ। ਹਜੇ ਓਨਾ ਸਵਾਦ ਸਿਆਲ 'ਚ ਨਹੀਂ ਬਣਦਾ ਹੈਗਾ ਜਿੰਨਾ ਅੱਜ ਕੱਲ੍ਹ ਬਣਨ ਲੱਗ ਜਾਂਦਾ ਜੀ। ਇਹਦੇ ਵਿੱਚ ਹੈ ਜੀ ਸਾਗ ਆਪਣੇ ਕੋਲ। ਥੋੜ੍ਹਾ ਥੋੜ੍ਹਾ ਜਿਹਾ ਨਾਲ ਪਾ ਦਾਂਗੇ ਨੂਣ ਮਿਰਚ ਆਪਾਂ। ਤੜਕਾ ਲਾਉਣ ਨਾਲ ਘੱਟ ਜਾਂਦਾ ਨੂਣ ਮਿਰਚ, ਉਨੇ ਕੁ ਹਿਸਾਬ ਨਾਲ, ਤੜਕੇ ਦੇ ਹਿਸਾਬ ਨਾਲ ਪਾ ਦਾਂਗੇ ਜੀ। ਥੋੜ੍ਹਾ ਜਿਹਾ ਗਰਮ ਪਾਣੀ ਧਰ ਲੈਂਦੇ ਹਾਂ, ਪਾਣੀ ਪਾ ਦਾਂਗੇ ਥੋੜ੍ਹਾ ਜਿਹਾ ਹੀ ਹੈ ਜੀ, ਇੱਕ ਕੜਛੀ ਪਾਣੀ। ਗਰਮ ਕਰ ਲੈਂਦੇ ਇਹਨੂੰ, ਗਰਮ ਕਰਕੇ ਪਾਵਾਂਗੇ ਫਿਰ। ਅੱਜ ਕਿਤੇ ਗਏ ਹੋਣ ਕਰਕੇ ਜੀ ਸਵੇਰ ਤੋਂ ਵਲੌਗ ਨਹੀਂ ਬਣਾਇਆ ਗਿਆ, ਤਾਂ ਕਰਕੇ ਆਪਾਂ ਇਹ ਹੁਣ ਹੀ ਬਣਾ ਰਹੇ ਹਾਂ। ਜਦੋਂ ਕਿਤੇ ਜਾਣਾ ਪੈ ਜਾਂਦਾ ਜੀ, ਫਿਰ ਨਹੀਂ ਬਣਦਾ ਹੈਗਾ ਵਲੌਗ। ਸਵੇਰੇ ਵੀ ਜਲਦੀ ਹੋ ਜਾਂਦੀ ਹੈ ਫਿਰ ਕੰਮਾਂ ਦੀ, ਵੀ ਜਲਦੀ ਕਰਕੇ ਜਾਣਾ, ਤੇ ਸ਼ਾਮ ਨੂੰ ਆ ਕੇ ਬਸ ਥੋੜ੍ਹਾ ਬਹੁਤਾ ਜਿੰਨਾ ਕੁ ਬਣਦਾ ਫਿਰ ਓਨਾ ਕੁ ਬਣਾ ਲੈਂਦੇ ਹੁੰਦੇ ਆਪਾਂ। ਲਓ ਜੀ, ਲਾਲ ਹੋ ਗਿਆ ਪਿਆਜ਼ ਆਪਣਾ, ਸਾਗ ਪਾ ਦਿੰਦੇ ਹਾਂ। ਹਨੇਰਾ ਹੋ ਗਿਆ ਜੀ ਬਾਹਰੇ, ਟਾਈਮ ਇੱਥੇ ਹੋ ਗਿਆ 7 ਵੱਜ ਗਏ ਜੀ।
ਪਾਣੀ ਆਪਾਂ ਗਰਮ ਕਰਕੇ ਇਹਦੇ ਵਿੱਚ ਪਾ ਦਾਂਗੇ ਪਹਿਲਾਂ, ਧੋ ਕੇ ਪਾ ਦਾਂਗੇ ਜੀ ਇਹਨੂੰ। ਗੈਸ ਆਪਾਂ ਹੋਰ ਘੱਟ ਤੇ ਕਰ ਦਿੰਦੇ ਹਾਂ, ਹੌਲੀ ਹੌਲੀ ਗਰਮ ਹੋ ਜਾਊਗਾ। ਇੱਕ ਕੱਲ੍ਹ ਵੀਡੀਓ 'ਚ ਮੈਂ ਪੁੱਛਿਆ ਸੀਗਾ ਜੀ ਪੱਤਲ ਬਾਰੇ ਵੀ ਜਿਨ੍ਹਾਂ ਜਿਨ੍ਹਾਂ ਭੈਣਾਂ ਨੂੰ ਪਤਾ ਪੱਤਲ ਦੱਸਿਓ, ਕਿੰਨਾ ਦੇ ਰਿਵਾਜ ਹੈਗਾ, ਕਿੰਨਾ ਦੇ ਨਹੀਂ ਹੈਗਾ ਜੀ। ਕਈ ਭੈਣਾਂ ਦੇ ਤਾਂ ਆਏ ਨਹੀਂ ਜੀ ਮੈਸੇਜ, ਰਿਵਾਜ ਹੈਗਾ ਉਹਨਾਂ ਦੇ ਤੇ ਪੱਤਲ ਹੀ ਕਹਿੰਦੇ ਨੇ। ਤੇ ਰਣਜੀਤ ਭੈਣ ਦਾ ਮੈਸੇਜ ਆਇਆ ਸੀਗਾ ਜੀ, ਉਹ ਕਹਿੰਦੇ ਸੀ ਵੀ ਮੈਂ ਤਾਂ ਇਹ ਪਹਿਲੀ ਵਾਰੀ ਸੁਣਿਆ ਨਾਮ, ਸ਼ਾਇਦ ਉਹਨਾਂ ਦੇ ਦੁਆਬੇ ਏਰੀਏ 'ਚ ਇਹ ਰਿਵਾਜ ਨਹੀਂ ਹੋਣਾ ਜੀ, ਪਰ ਆਪਣੇ ਵੱਲ ਹੈਗਾ ਜੀ। ਇਹ ਹੁੰਦਾ ਗਾ ਭੈਣੇ, ਜਿਵੇਂ ਆਪਾਂ ਕਿਤੇ ਵਿਆਹ ਜਾਂਦੇ ਆ ਨਾ, ਉਹ ਪਿੰਡ ਦੇ ਵਿੱਚ ਜਿਹੜੀ ਕੋਈ ਆਪਣੀ ਹੋਰ ਰਿਸ਼ਤੇਦਾਰੀ ਹੁੰਦੀ ਹੈ ਜਾਂ ਕੋਈ ਪਿੰਡ ਦੀ ਕੁੜੀ ਹੈ, ਉੱਥੇ ਫਿਰ ਆਪਾਂ ਜਦੋਂ ਵਿਆਹ ਜਾਂਦੇ ਹਾਂ ਤਾਂ ਉੱਥੋਂ ਪੱਤਲ ਦਿੱਤੀ ਜਾਂਦੀ ਹੈ ਜੀ ਉਸ ਨੂੰ, ਕੁੜੀ ਨੂੰ, ਕੁੜੀ ਹੋਵੇ ਜਾਂ ਕੋਈ ਹੋਰ ਰਿਸ਼ਤੇਦਾਰੀ ਹੋਵੇ ਆਪਣੀ, ਤੇ ਨਾਲ ਆਪਦੇ ਸਰਦਾ ਨਾਲ ਪੈਸੇ ਲਾਏ ਜਾਂਦੇ ਨੇ ਜੀ। ਇਹਨੂੰ ਪੱਤਲ ਕਹਿੰਦੇ ਨੇ ਜੀ ਸਾਡੇ ਵੱਲ। ਸ਼ਾਇਦ ਭੈਣੇ ਤੁਸੀਂ ਸਮਝ ਗਏ ਹੋਵੋਗੇ, ਰਣਜੀਤ ਭੈਣੇ, ਵੀ ਪੱਤਲ ਅਸੀਂ ਕਿਹਨੂੰ ਕਹਿੰਦੇ ਆ, ਸਾਡੇ ਵੱਲ ਇਹ ਕੀ ਰਿਵਾਜ ਹੈ। ਸਾਡੇ ਪਿੰਡ ਇੱਥੇ ਵਿਆਹ ਸੀਗਾ ਜੀ ਪਿੰਡ ਵਿੱਚ ਕਿਸੇ ਦੇ, ਤੇ ਮੇਰੇ ਮਾਸੀ ਜੀ ਦੇ ਪਿੰਡੋਂ ਉਹ ਵਿਆਹ ਦੇ ਵਿੱਚ ਕੋਈ ਮਾਸੀ ਜੀ ਕੇ ਘਰਾਂ ਚੋਂ ਆਇਆ ਸੀਗਾ ਵਿਆਹ, ਉਹਨਾਂ ਨੇ ਭੇਜੀ ਸੀਗੀ ਜੀ ਪੱਤਲ। ਇੱਕ ਡੱਬਾ ਭੇਜਿਆ ਸੀ, ਨਾਲ ਪੈਸੇ ਭੇਜੇ ਸੀਗੇ ਜੀ। ਹੁਣ ਪੈਲਸਾਂ 'ਚ ਹੁੰਦਾ ਨਾ, ਜਾਂ ਜਾਗੋ ਤੇ ਹਨੇਰੇ ਆਉਂਦਾ ਜੀ, ਹਨੇਰੇ ਮੁੜ ਜਾਂਦਾ ਅਗਲਾ, ਤਾਂ ਕਰਕੇ ਫਿਰ ਉੱਥੇ ਘਰੇ ਅਗਲਾ ਪੈਸੇ ਫੜਾ ਕੇ ਲਾਗੀ ਨੂੰ ਭੇਜ ਦਿੰਦਾ ਜੀ। ਜਦੋਂ ਅੱਗੇ ਰਹਿੰਦੇ ਹੁੰਦੇ ਸੀ ਵਿਆਹ 'ਚ ਆ ਕੇ ਦੋ ਦੋ ਦਿਨ, ਉਦੋਂ ਰਿਸ਼ਤੇਦਾਰ ਆਪ ਆ ਕੇ ਦੇ ਕੇ ਜਾਂਦੇ ਹੁੰਦੇ ਸੀਗੇ ਜੀ ਪੱਤਲ, ਜਿਨ੍ਹਾਂ ਜਿਨ੍ਹਾਂ ਦੇ ਦੇਣੀ ਹੁੰਦੀ ਸੀ। ਭੈਣ ਭਰਾ ਆਪ ਨਾਲੇ ਮਿਲ ਜਾਂਦੇ ਸੀ ਆ ਕੇ, ਨਾਲੇ ਪੱਤਲ ਦੇ ਜਾਂਦੇ ਸੀ। ਇਹ ਰਿਵਾਜ ਹੈ ਭੈਣੇ ਸਾਡੇ ਵੱਲ। ਇਹ ਆਪਣਾ ਤੜਕਾ ਲੱਗ ਗਿਆ ਜੀ, ਇਹਨੂੰ ਇੱਧਰ ਕਰ ਦਿੰਦੇ ਆ। ਘੱਟ ਗੈਸ ਦੇ ਉੱਤੇ ਹੌਲੀ ਹੌਲੀ ਗਰਮ ਹੋ ਜਾਊਗਾ। ਇੱਧਰ ਬਣਾ ਲਈਏ ਜੀ ਰੋਟੀ। ਦੁੱਧ ਨੂੰ ਵੀ ਉਬਾਲੀ ਆਉਣ ਵਾਲੀ ਆਪਣੇ।
ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੁਸੀਂ ਵੀਡੀਓ ਨੂੰ ਬਹੁਤ ਪਿਆਰ ਦੇ ਰਹੇ ਹੋ, ਸੋਹਣੇ ਸੋਹਣੇ ਕਮੈਂਟ ਕਰਦੇ ਹੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ ਇੱਕ ਵਾਰੀ ਫਿਰ ਤੋਂ। ਆਪਣਾ ਸਾਥ ਤੇ ਸਪੋਰਟ ਇਸੇ ਤਰ੍ਹਾਂ ਬਣਾਈ ਰੱਖਣਾ ਜੀ। ਰੋਟੀ ਆਪਾਂ ਕਣਕ ਦੀ ਬਣਾਵਾਂਗੇ ਸਾਗ ਦੇ ਨਾਲ। ਲੇਟ ਕਰਕੇ ਫਿਰ ਐਂ ਹੋ ਜਾਂਦਾ ਜੀ, ਮੱਕੀ ਦੀਆਂ ਟਾਈਮ ਲੱਗੂਗਾ। ਆਪਾਂ ਕਣਕ ਦੀ ਬਣਾ ਲੈਂਦੇ ਹਾਂ। 7:15 ਦਾ ਟਾਈਮ ਹੋ ਗਿਆ ਇੱਥੇ। ਕਈ ਵਾਰੀ ਤਾਂ ਪਹਿਲਾਂ ਬਣੀ ਹੁੰਦੀ ਹੈ ਵੀਡੀਓ ਆਪਣੇ ਕੋਲ, ਪਹਿਲਾਂ ਪਾ ਦਿੰਦੇ ਆ ਜੀ, ਪਹਿਲਾਂ ਵਾਲੀ ਬਣੀ ਹੋਈ। ਕਈ ਵਾਰੀ ਫਿਰ ਐਂ ਹੁੰਦਾ ਵੀ ਨਹੀਂ ਬਣੀ ਹੋਈ ਕੋਈ, ਜਿਵੇਂ ਅੱਜ ਨਹੀਂ ਹੈਗੀ ਸੀ ਆਪਣੇ ਕੋਲ ਕੋਈ ਵੀਡੀਓ, ਤਾਂ ਕਰਕੇ ਜੀ ਹੁਣ ਆਪਾਂ ਇਹ ਬਣਾ ਕੇ ਤੇ ਹੁਣੀ ਆਪਾਂ ਤੁਹਾਡੇ ਤੱਕ ਪਹੁੰਚਦੀ ਕਰਾਂਗੇ ਜੀ, ਪਬਲਿਸ਼ ਕਰਾਂਗੇ ਇਹਨੂੰ। ਜੇ ਵੋਇਸ ਓਵਰ ਕਰਦੇ ਆ, ਉਹਨੂੰ ਟਾਈਮ ਲੱਗ ਜਾਂਦਾ ਜੀ, ਫਿਰ ਉਹ ਕਈ ਵਾਰੀ ਨਹੀਂ ਕਰੀ ਜਾਂਦੀ। ਤੇ ਚਲੋ ਜੀ, ਅੱਜ ਦੀ ਵੀਡੀਓ ਆਪਣੀ ਇੰਨੀ। ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ। ਤੇ ਜਿਹੜੇ ਚੈਨਲ ਤੇ ਪਹਿਲੀ ਵਾਰੀ ਆਏ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ। ਇੱਧਰ ਆਪਣੇ ਦੁੱਧ ਨੂੰ ਉਬਾਲੀ ਆ ਰਹੀ ਹੈ, ਗੈਸ ਕਰ ਦਾਂਗੇ ਬੰਦ। ਅੱਜ ਕੱਲ੍ਹ ਦਾ ਸਾਗ ਘੁਲਦਾ ਵੀ ਬਹੁਤ ਜ਼ਿਆਦਾ ਹੈ ਜੀ। ਘੁਲ ਤਾਂ ਸਿਆਲ 'ਚ ਵੀ ਜਾਂਦਾ ਜੀ, ਬਸ ਵੱਧ ਟਾਈਮ ਰਿੰਨ੍ਹਣਾ ਪੈਂਦਾ। ਇਹ ਜਲਦੀ ਘੁਲ ਜਾਂਦਾ, ਪਤਲੀ ਗੰਦਲ ਹੋ ਜਾਂਦੀ ਨਾ, ਹੁਣ ਮੋਟੀਆਂ ਗੰਦਲਾਂ ਦਾ ਨਹੀਂ ਹੁੰਦਾ। ਚਲੋ ਜੀ, ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।